Punjab is poised to become a top global tourism destination. Thanks to the visionary leadership of Chief Minister Bhagwant Singh Man, the state government is taking significant strides to boost the economy through tourism, creating employment opportunities for the youth. To achieve this, Punjab's tourist attractions have been divided into several circuits, including heritage, border, nature, adventure, water, and ecotourism. the state's rich cultural heritage is being showcased through vibrant cultural programs fairs and performances featuring traditional music dance bhangra giddha and local arts and crafts ਪੰਜਾਬ ਹਜੇ ਤੱਕ ਟੂਰਿਜ਼ਮ ਬਾਰੇ ਗੱਲ ਹੀ ਨਹੀਂ ਚੱਲੀ ਪਠਾਨਕੋਟ ਤੋਂ ਲੈ ਕੇ ਸ਼ੁਰੂ ਕਰ ਲੋ ਰਣਜੀਤ ਸਾਗਰ ਡੈਮ ਹੈ ਉਹਦੇ ਵਿਚਾਲੇ 16 ਏਕੜ ਆਈਲੈਂਡ ਹੈ ਫਾਈਵ ਸਟਾਰ ਹੋਟਲ ਬਣਾਓ ਜਿਵੇਂ ਤਾਜ ਪੈलेस ਬਣਿਆ ਹੋਇਆ ਉਦੇਪੁਰ ਜੈਟੀਆਂ ਨਹੀਂ ਜਾਂਦੀਆਂ ਗੱਡੀਆਂ ਨਹੀਂ ਜਾਂਦੀਆਂ ਜੈਟੀਆਂ ਜਾਂ ਹਰ 2-2 3-3 ਮਿੰਟ ਬਾਅਦ ਅਵੇਲੇਬਲ ਹੁੰਦੇ ਐਨਾ ਬਲੂ ਵਾਟਰ ਦੁਨੀਆ 'ਚ ਹੈ ਹੀ ਨਹੀਂ ਕਿਤੇ ਹਿਸਟੋਰੀਕਲ ਫੋਰਟਸ ਆਰ ਬੀਂਗ ਡਿਵੈਲਪਡ ਐਸ ਮੇਜਰ ਟੂਰਿਸਟ ਐਟ੍ਰੈਕਸ਼ਨਸ ਵਿਦ ਅ ਸਟਰੋਂਗ ਫੋਕਸ ਔਨ ਪ੍ਰੀਜ਼ਰਵਿੰਗ ਐਂਡ ਪ੍ਰੋਮੋਟਿੰਗ ਰਿਲੀਜੀਅਸ ਐਂਡ ਹਿਸਟੋਰੀਕਲ ਸਾਈਟਸ ਲਾਈਕ ਦ ਗੋਲਡਨ ਟੈਂਪਲ ਇਨ ਅੰਮ੍ਰਿਤਸਰ ਐਂਡ ਦ ਜਲਿਆਵਾਲਾ ਬਾਗ ਮੈਮੋਰੀਅਲ ਪੰਜਾਬ ਸਰਕਾਰ ਨੇ ਜੋ ਟੂਰਿਜ਼ਮ ਨੂੰ ਉਤਸ਼ਾਹਿਤ ਕਰਨ ਦੇ ਲਈ ਉਪਰਾਲੇ ਕੀਤੇ ਹਨ ਜਿਸ ਦੇ ਨਾਲ ਪੰਜਾਬ ਦੇ ਵਪਾਰੀਆਂ ਨੂੰ ਵੀ ਫਾਇਦਾ ਹੋਵੇਗਾ ਟੂਰਿਸਟ ਨੂੰ ਹੋਰ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਵੇਗਾ ਵਪਾਰ ਸਬੰਧੀ ਇਸ ਲਈ ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਟੂਰਿਸਟ ਨੂੰ ਉਤਸ਼ਾਹਿਤ ਕਰਨ ਲਈ ਯਤਨ ਕੀਤੇ ਹਨ ਥਰੂ ਰੰਗਲਾ ਪੰਜਾਬ ਦਾ ਗਵਰਨਮੈਂਟ ਇਜ਼ ਅਨਲੌਕਿੰਗ ਦਾ ਸਟੇਟਸ ਵਸਟ ਟੂਰਿਜ਼ਮ ਪੋਟੈਂਸ਼ੀਅਲ Generating new economic opportunities, employment, and promoting Punjab's rich cultural and natural heritage.